ਲੋ ਜੀ ਪਿਆਰੀ ਸਾਧ ਸੰਗਤ ਜੀ, ਮੀਂਹ ਹੋ ਗਿਆ ਜੀ ਜ਼ਿਆਦਾ ਤੇਜ਼, ਇਸ ਕਰਕੇ ਸਾਨੂੰ ਰੁਕਣਾ ਪਿਆ ਜੀ। ਲੋ ਜੀ, ਆਪਾਂ ਉਸ ਦੇ ਢਾਬੇ ਤੋਂ ਰੋਟੀ ਪੈਕ ਕਰਵਾਉਣ ਆਏ ਆ ਜੀ। ਪਿਆਰੀ ਸਾਧ ਸੰਗਤ ਜੀ, ਆ ਤੁਸੀਂ ਦੇਖ ਸਕਦੇ ਹੋ ਅੰਮ੍ਰਿਤਸਰ ਦੀ ਸੰਗਤ ਨੇ ਗਿਆਰ੍ਹਵਾਂ। ਹਾਂਜੀ ਪਿਆਰੀ ਸਾਧ ਸੰਗਤ ਜੀ, ਅਸੀਂ ਪਹੁੰਚ ਚੁੱਕੇ ਹਾਂ ਜੀ ਮੋਹਾਲੀ ਵਾਲੇ ਦੇ ਲੰਗਰਾਂ ਤੋਂ। ਲੰਗਰ ਆਹ ਤੁਸੀਂ ਦੇਖ ਸਕਦੇ ਹੋ, ਬਾਹਰ ਹਨੇਰੀ ਆ ਗਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ king of Punjab vlog and travel. ਪਿਆਰੀ ਸਾਧ ਸੰਗਤ ਜੀ, ਸਵਾਗਤ ਕਰਦੇ ਹਾਂ ਨਵਾਂ ਬਲੌਗ ਨਵੀਂ ਸਵੇਰ ਦੇ ਵਿੱਚ ਜੀ। ਅਸੀਂ ਰੁਕੇ ਹੋਏ ਸੀ ਜੋਸ਼ੀਮਠ ਰਾਤ। ਮਾਨਾ ਪਿੰਡ ਤੋਂ ਆਉਂਦੇ ਆਉਂਦੇ ਹੋ ਗਿਆ ਹਨੇਰਾ ਜੀ, ਫਿਰ ਅਸੀਂ ਇੱਥੇ ਲੈ ਲਿਆ ਰੂਮ ਜੀ। ਸਵੇਰ ਦੇ ਵੱਜ ਚੁੱਕੇ ਆ ਜੀ ਛੇ ਜੀ। ਚੈੱਕ ਕਰੋ ਜੀ ਇੱਥੇ ਦੇ ਪਿੰਡ ਦਾ ਵਿਊ ਜੀ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਵਿਊ ਆ ਰਿਹਾ ਜੀ। ਹਾਂਜੀ ਹਾਂਜੀ। ਲੋ ਜੀ, ਅਸੀਂ ਰੁਕੇ ਸੀ ਜੈਨ ਗੈਸਟ ਹਾਊਸ ਜੀ, ਤੇ ਆਹ ਭਾਜੀ ਦਾ ਨੰਬਰ ਆ, ਤੁਸੀਂ ਦੇਖ ਸਕਦੇ ਹੋ, ਇਹਨਾਂ ਨੂੰ ਕਾਲ ਕਰ ਸਕਦੇ ਹੋ। ਭਾਜੀ ਦਾ ਸੁਭਾਅ ਬਹੁਤ ਨਾਈਸ ਸੀਗਾ ਜੀ, ਇਹਨਾਂ ਨੇ ਸਾਨੂੰ ਬੜਾ ਵਧੀਆ ਗਾਈਡ ਕੀਤਾ ਰਾਤ।
ਹਾਂਜੀ, ਕੀ ਹਾਲ ਹੈ ਜੀ?
ਤੇ ਹੁਣ ਅਸੀਂ ਚਾਹ ਚੂਹ ਪੀ ਕੇ, ਮੈਗੀ ਵਗੈਰਾ ਖਾ ਕੇ ਨਿਕਲ ਚੁੱਕੇ ਹਾਂ ਜੀ।
अच्छा नंबर।
ਲੋ ਜੀ ਪਿਆਰੀ ਸਾਧ ਸੰਗਤ ਜੀ, ਹੁਣ ਪਾਈਏ ਚਾਲੇ ਜੀ ਅਗਲੇ ਪੜਾਅ ਦੇ ਲਈ ਜੀ। ਦੇਖਦੇ ਹਾਂ ਹੁਣ ਕਿੱਥੇ ਰੁਕੀਏ ਜਾ ਕੇ। ਨਿਕਲ ਚੁੱਕੇ ਹਾਂ ਜੀ ਅਸੀਂ ਇੱਥੋਂ ਜੋਸ਼ੀਮਠ ਤੋਂ। ਉਹ ਜੋਸ਼ੀਮਠ ਦਾ ਜੀ ਮੰਦਿਰ ਆ ਜੀ। ਸਵੇਰ ਦੇ ਪੰਜ ਵਜੇ ਦੇ ਕੀਰਤਨ ਹੋ ਰਿਹਾ ਜੀ ਇੱਥੇ। ਲੋ ਜੀ, ਆਹ ਵਾਲਾ ਰਾਹ ਜਾਂਦਾ ਜੀ ਸ੍ਰੀ ਹੇਮਕੁੰਟ ਸਾਹਿਬ ਵੱਲ ਨੂੰ, ਤੇ ਇੱਧਰ ਨੂੰ ਜਾਵਾਂਗੇ ਅਸੀਂ rishikesh ਹੁਣ, ਤੇ ਮਿਲਦੇ ਹਾਂ ਜੀ ਅਗਲੇ। ਹਾਂਜੀ ਪਿਆਰੀ ਸਾਧ ਸੰਗਤ ਜੀ, ਅਸੀਂ ਪਹੁੰਚ ਚੁੱਕੇ ਹਾਂ ਮੋਹਾਲੀ ਵਾਲੇ ਲੰਗਰ ਤੇ ਜੀ। ਇਹ ਜੋਸ਼ੀਮਠ ਤੋਂ ਬਾਰਾਂ ਕਿਲੋਮੀਟਰ ਪਹਿਲਾਂ ਲੱਗਿਆ ਹੋਇਆ ਜੀ। ਤੁਸੀਂ ਦੇਖ ਸਕਦੇ ਹੋ ਇੱਥੇ ਸੰਗਤਾਂ ਦਾ ਇਕੱਠ ਜੀ ਪੂਰਾ। ਬਹੁਤ ਸਾਰੀ ਸੰਗਤ ਅੱਜ ਵੀ ਜਾ ਰਹੀ ਹੈ ਸ੍ਰੀ ਹੇਮਕੁੰਟ ਸਾਹਿਬ ਵੱਲ। ਲੋ ਜੀ ਪਿਆਰੀ ਸਾਧ ਸੰਗਤ ਜੀ, ਅਸੀਂ ਪਹੁੰਚ ਚੁੱਕੇ ਹਾਂ ਸਤਾਰ੍ਹਵੇਂ ਗੁਰੂ ਕਾ ਲੰਗਰ ਜੀ। ਇਹ ਲੰਗਰ ਕਰਨ ਪ੍ਰਯਾਗ ਤੋਂ ਗਿਆਰਾਂ ਕਿਲੋਮੀਟਰ ਅੱਗੇ ਲਗਾਇਆ ਜਾਂਦਾ ਜੀ। ਵੀਹ ਮਈ ਤੋਂ ਵੀਹ ਜੁਲਾਈ ਤੱਕ ਚੱਲਣਾ ਜੀ ਇਹ ਲੰਗਰ।
ਲੋ ਜੀ ਪਿਆਰੀ ਸਾਧ ਸੰਗਤ ਜੀ, ਦੁਪਹਿਰ ਦੇ ਵੱਜ ਗਿਆ ਜੀ ਢਾਈ। ਅਸੀਂ ਰੁਕੇ ਸੀਗੇ ਲੰਗਰ ਤੇ, ਧੁੱਪ ਜ਼ਿਆਦਾ ਹੋਣ ਕਰਕੇ ਅਸੀਂ ਕਿਹਾ ਆਰਾਮ ਵੀ ਥੋੜ੍ਹਾ ਆਰਾਮ ਕਰ ਲਈਏ। ਤੇ ਇੱਧਰ ਆ ਵੀ ਪਏ ਆ ਤੇ ਰੱਬ ਨੇ ਪੰਦਰਾਂ ਵੀਹ ਮਿੰਟ ਦੇ ਵਿੱਚ ਮੌਸਮ ਐਨ ਕਰਤਾ ਐਨ ਪੂਰਾ ਐਨ ਨਜ਼ਾਰੇਦਾਰ। ਤੁਸੀਂ ਦੇਖ ਸਕਦੇ ਹੋ ਬਾਹਰ ਹਨੇਰੀ ਆ ਗਈ ਜੀ, ਇੱਦਾਂ ਹੀ ਦਿਖ ਜਾਣਾ। ਇੱਧਰ ਆ ਗਈਆਂ ਕਾਲੀਆਂ ਘਟਾਵਾਂ ਪੂਰੀਆਂ ਐਨ। ਲੋ ਜੀ ਆਪਾਂ ਪੀ ਲਈਏ ਜੀ ਚਾਹ ਜੀ, ਹੋ ਗਿਆ ਮੌਸਮ ਖਰਾਬ ਜੀ, ਫਿਰ ਚੱਲੀ ਆਪਣੇ ਰਾਹ ਜੀ। ਪਹਿਲਾਂ ਤਾਂ ਬਾਹਲੀ ਧੁੱਪ ਸੀਗੀ, ਇਸੇ ਕਰਕੇ ਅਸੀਂ ਇੱਥੇ ਰੁਕ ਗਏ ਜੀ। ਇਸ ਕੇ ਨਾਲੇ ਲੰਗਰ ਖਾ ਲੈਂਦੇ ਹਾਂ ਤੇ ਨਾਲੇ ਘੰਟਾ ਕਰ ਲੈਂਦੇ ਹਾਂ ਆਰਾਮ। ਤੁਸੀਂ ਦੇਖ ਸਕਦੇ ਹੋ ਰੱਬ ਨੇ ਮੌਸਮ ਕਰਤਾ ਠੰਡਾ ਜੀ। ਹੁਣ ਤਾਂ ਸ਼ਾਇਦ ਅਸੀਂ ਤਿੰਨ ਕੁ ਘੰਟਿਆਂ 'ਚ ਪਾਉਂਟਾ ਸਾਹਿਬ ਤੱਕ ਪਹੁੰਚ ਜਾਂਗੇ ਜੀ। ਪਿਆਰੀ ਸਾਧ ਸੰਗਤ ਜੀ, ਆ ਤੁਸੀਂ ਦੇਖ ਸਕਦੇ ਹੋ ਅੰਮ੍ਰਿਤਸਰ ਦੀ ਸੰਗਤ ਨੇ ਗਿਆਰ੍ਹਵਾਂ ਵਿਸ਼ਾਲ ਭੰਡਾਰਾ ਲਗਾਇਆ ਹੋਇਆ ਜੀ ਤੇ ਟਿੱਕੀਆਂ ਦਾ ਲੰਗਰ ਚੱਲਦਾ ਪਿਆ ਜੀ। ਲੋ ਜੀ ਸ਼ਾਮਾਂ ਦੇ ਵੇਲੇ ਹੋ ਚੁੱਕੇ ਆ ਜੀ, ਚਾਰ ਵਜੇ ਇਕਤਾਲੀ ਮਿੰਟ ਹੋ ਚੁੱਕੇ ਆ। ਬੱਦਲ ਪੂਰੇ ਫਸ ਗਏ ਆ ਜੀ। ਮੀਂਹ ਦਾ ਲੱਗਦਾ ਮੌਸਮ ਆਊਗਾ ਜੀ, ਮੀਂਹ ਥੋੜ੍ਹਾ ਬਹੁਤਾ ਆਊਗਾ ਮੈਨੂੰ ਲੱਗਦਾ ਜੀ। ਇੱਧਰ ਹੀ ਬੱਦਲ ਫਸੇ ਪਏ ਆ, ਪਿੱਛੇ ਦਾ ਮੀਂਹ ਪੂਰਾ ਜੀ। ਥੋੜ੍ਹੀ ਥੋੜ੍ਹੀ ਮੱਠੀ ਮੱਠੀ ਧੁੱਪ ਨਿਕਲੀ ਹੋਈ ਆ ਜੀ। ਲੋ ਜੀ ਪਿਆਰੀ ਸਾਧ ਸੰਗਤ ਜੀ, ਮੌਸਮ ਹੋ ਗਿਆ ਜੀ ਪੂਰਾ ਖਰਾਬ, ਬੱਦਲ ਫਸੇ ਪਏ ਆ ਜੀ। ਇੱਧਰ ਦੇਖੋ ਤੁਸੀਂ ਸਤਰੰਗੀ ਪੀਂਘ ਪੈ ਗਈ ਜੀ, ਤੁਸੀਂ ਦੇਖ ਸਕਦੇ ਹੋ ਇੱਧਰ ਬਹੁਤ ਹੀ ਘੈਂਟ ਖੂਬਸੂਰਤ ਨਜ਼ਾਰਾ ਹੋਇਆ ਬਣਿਆ ਪਿਆ ਜੀ। ਤੁਸੀਂ ਦੇਖ ਸਕਦੇ ਹੋ ਪਹਾੜਾਂ ਦਾ ਵਿਊ ਜੀ, ਚੈੱਕ ਕਰੋ। ਐਨ ਬੱਦਲ ਫਸੇ ਪਏ ਆ ਤੇ ਆਹ ਸਾਨੂੰ ਵੱਖਰਾ ਨਜ਼ਾਰਾ ਮਿਲ ਗਿਆ ਜੀ ਦੇਖਣ ਦਾ। ਲੋ ਜੀ ਸਤਰੰਗੀ ਪੀਂਘ ਤੁਹਾਨੂੰ ਵੀ ਦਿਖਦੀ ਹੋਣੀ ਆ ਜੀ।
ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਇੱਧਰ ਮੀਂਹ ਤਾਂ ਫੁੱਲ ਪੈ ਗਿਆ ਜੀ। ਪਿੱਛੇ ਮੀਂਹ ਹੈ ਨਹੀਂ, ਥੋੜਾ ਅਸੀਂ ਰੁਕ ਗਏ ਸੀਗੇ ਤੇ ਇੱਧਰ ਮੀਂਹ ਪੂਰਾ ਪੈ ਗਿਆ ਜੀ। ਤੇ ਬੱਦਲ ਹੁਣ ਥੋੜਾ ਨਿਖਰ ਗਿਆ ਲੱਗਦਾ, ਹੁਣ ਨਹੀਂ ਆਉਂਦਾ ਜੀ, ਪਰ ਇੱਧਰ ਬੱਦਲ ਪੂਰੇ ਫਸੇ ਪਏ ਆ ਜੀ। ਇੱਥੋਂ ਰਹਿ ਗਿਆ rishikesh ਲਗਭਗ ਸੱਠ ਕਿਲੋਮੀਟਰ ਦੀ ਦੂਰੀ ਤੇ ਜੀ। ਲੋ ਜੀ ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਜੀ ਪਹਾੜਾਂ ਦਾ ਵਿਊ, ਬੱਦਲ ਬਹੁਤ ਫਸ ਚੁੱਕਿਆ ਜੀ। ਆਹ ਤੁਸੀਂ ਦੇਖ ਸਕਦੇ ਹੋ ਪੌੜੀਨੁਮਾ ਖੇਤੀ ਕੀਤੀ ਹੋਈ ਹੈ ਜੀ। ਇਹ ਕਿਤਾਬਾਂ 'ਚ ਪੜ੍ਹਦੇ ਹੁੰਦੇ ਸੀਗੇ ਕਿ ਪੌੜੀਨੁਮਾ ਖੇਤੀ ਕਿਵੇਂ ਹੁੰਦੀ ਆ। ਤੇ ਥੋੜਾ ਥੋੜਾ ਬੱਦਲ ਹੈਗਾ, ਵਿੱਚ ਲਿਸ਼ਕੋਰ ਵੀ ਪੈ ਰਹੀ ਹੈ ਧੁੱਪ ਦੀ। ਮੀਂਹ ਤਾਂ ਬਹੁਤ ਪੈ ਗਿਆ ਜੀ। ਤੁਸੀਂ ਦੇਖ ਸਕਦੇ ਹੋ ਜੀ ਲੰਗੂਰ ਜੀ, ਲੰਬੀਆਂ ਲੰਬੀਆਂ ਪੂੰਛਾਂ ਇਹਨਾਂ ਦੀਆਂ ਦੇਖੋ ਜੀ, ਚਿੱਟੇ ਐਨ ਮੂੰਹ ਦੇਖੋ ਜੀ। ਆਹ ਤੁਸੀਂ ਦੇਖ ਸਕਦੇ ਹੋ। ਲੋ ਜੀ, ਗਾਂਧੀ ਦੇ ਤਿੰਨ ਬਾਂਦਰ ਹੁੰਦੇ ਆ ਜੀ, ਇਹ ਤਿੰਨ ਬਾਂਦਰ ਹੀ ਨਹੀਂ ਲੱਗਦਾ ਮੈਨੂੰ। ਲੋ ਜੀ ਪਿਆਰੀ ਸਾਧ ਸੰਗਤ ਜੀ, ਮੀਂਹ ਹੋ ਗਿਆ ਜੀ ਜ਼ਿਆਦਾ ਤੇਜ਼, ਇਸ ਕਰਕੇ ਸਾਨੂੰ ਰੁਕਣਾ ਪਿਆ ਜੀ। ਤੇ ਸ- rishikesh ਰਹਿ ਗਿਆ ਜੀ ਥੋੜਾ, ਪੰਤਾਲੀ ਕੁ ਕਿਲੋਮੀਟਰ ਤੇ ਰਹਿ ਗਿਆ ਜੀ। ਮੀਂਹ ਜ਼ਿਆਦਾ ਤੇਜ਼ ਹੋ ਗਿਆ ਜੀ। ਲੋ ਜੀ ਮੀਂਹ ਜ਼ਿਆਦਾ ਹੋ ਗਿਆ ਜੀ। ਆਪਾਂ ਤਾਂ ਬਣ ਗਿਆ ਭਾਲੂ, ਲੱਗਦਾ ਕਹਿੰਦੇ ਭਾਲੂ ਨਿਕਲਦੇ ਆ।
ਅੱਗੇ ਜਾ ਕੇ ਖਾਵਾਂਗੇ ਆਲੂ, ਆਲੂ ਦਾ ਆਲੂ ਬਣਿਆ ਨਹੀਂ।
ਇਹ ਇਹ ਕਹਿੰਦੇ ਇਹ ਕਹਿੰਦੇ ਇੱਥੇ ਭਾਲੂ ਨਿਕਲਦੇ ਆ, ਆ ਵੀ ਭਾਲੂ। ਪਿਆਰੀ ਸਾਧ ਸੰਗਤ ਜੀ, ਅਸੀਂ rishikesh ਤੋਂ ਤੀਹ ਕੁ ਕਿਲੋਮੀਟਰ ਦੀ ਦੂਰੀ ਤੇ ਖੜੇ ਆ ਜੀ। ਇੱਥੇ ਲੰਗਰ ਲੱਗਿਆ ਹੋਇਆ ਜੀ, ਚਾਹ ਪਕੌੜਿਆਂ ਦਾ ਲੰਗਰ ਲੱਗਿਆ ਹੋਇਆ ਜੀ। ਤੁਸੀਂ ਵੀ ਛਕ ਕੇ ਜਾਇਓ ਜਦੋਂ ਵੀ ਆਉ- ਆਉਂਦੇ ਹੋ। ਮੀਂਹ ਦੇ ਮੌਸਮ ਨੂੰ ਥੋੜਾ ਦੇਖ ਕੇ ਆਇਓ ਜੀ, ਮੀਂਹ ਪੈ ਰਹੇ ਨੇ ਥੋੜਾ, ਕਿਉਂਕਿ ਮੀਂਹ ਦੇ ਵਿੱਚ ਪੱਥਰ ਡਿੱਗਦੇ ਆ ਜੀ, ਲੈਂਡ ਸਲਾਈਡਿੰਗਾਂ ਹੁੰਦੀਆਂ ਨੇ ਜੀ ਤੇ ਰਸਤੇ ਬੰਦ ਹੋ ਜਾਂਦੇ ਨੇ, ਟ੍ਰੈਫਿਕਾਂ ਵਗੈਰਾ ਹੋ ਜਾਂਦੀ ਆ ਜ਼ਿਆਦਾ। ਤੇ ਥੋੜਾ ਮੀਂਹ ਦੇ ਮੌਸਮ ਨੂੰ ਧਿਆਨ ਵਿੱਚ ਰੱਖ ਕੇ ਜ਼ਰੂਰ ਆਇਆ ਕਰੋ ਜੀ। ਤੇ ਵੀਹ ਸਾਲ ਦੀ ਉਮਰ ਤੋਂ ਘੱਟ ਬੱਚਿਆਂ ਨੂੰ ਬਾਈਕ ਤੇ ਟਰੈਵਲਿੰਗ ਜ਼ਿਆਦਾ ਨਾ ਕਰਾਇਆ ਕਰੋ ਜੀ, ਕਿਉਂਕਿ ਇੱਥੇ ਥੋੜਾ ਰਿਸਕੀ ਆ, ਮੋੜ ਮੋੜਾਂ ਤੇ ਜ਼ਿਆਦਾ ਭਜਾਉਂਦੇ ਭਜਾਉਂਦੇ ਆ ਜੀ। ਇਸੇ ਕਰਕੇ ਥੋੜਾ ਓਵਰਟੇਕ ਕਰਨ ਨਾਲ ਪ੍ਰੋਬਲਮ ਹੋ ਸਕਦੀ ਹੈ ਕੋਈ ਵੀ। ਲਓ ਜੀ ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਬਰਨਾਲਾ ਵਾਲੇ ਵੀਰਾਂ ਦਾ ਲੰਗਰ ਲੱਗਿਆ ਜੀ ਚਾਹ ਪਕੌੜਿਆਂ ਦਾ। ਅਸੀਂ ਪਹਿਲਾਂ ਜਾਂਦੇ ਹੋਏ ਵੀ ਇੱਥੇ ਰੁਕੇ ਸਨ ਤੇ ਅਸੀਂ ਹੁਣ ਦਰਸ਼ਨ ਕਰਕੇ ਆਏ ਹਾਂ ਤੇ ਜਾ ਰਹੇ ਹਾਂ rishikesh ਵੱਲ।
ਲਓ ਜੀ, ਮੀਂਹ ਹਟ ਗਿਆ ਜੀ, ਨਿਕਲਿਆ ਜੀ ਥੋੜੀ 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 ਧੁੱਪ ਜੀ। ਆਪਣੇ ਪੰਜਾਬ 'ਚ ਕਹਿੰਦੇ ਹੁੰਦੇ ਆ ਗਿੱਦੜ ਗਿੱਦੜੀ ਦਾ ਵਿਆਹ ਹੁੰਦਾ, ਜਦੋਂ ਧੁੱਪ ਨਾਲ ਮਾੜਾ ਥੋੜਾ ਥੋੜਾ ਮੀਂਹ ਪੈ ਜਾਂਦਾ। ਤੇ ਇੱਥੋਂ ਰਹਿ ਗਿਆ rishikesh ਤੀਹ ਕਿਲੋਮੀਟਰ ਤੇ ਦਿੱਲੀ ਦੋ ਸੌ ਚੁਹੱਤਰ, ਮੇਰਠ ਰਹਿ ਗਿਆ ਇੱਕ ਸੌ ਨੱਬੇ, ਹਰਿਦੁਆਰ ਰਹਿ ਗਿਆ ਜੀ ਪੰਜਾਹ। rishikesh ਲਈ ਸਾਨੂੰ ਲੱਗੂਗਾ ਹੁਣ ਇੱਕ ਘੰਟਾ ਪੂਰਾ ਜੀ। ਤੇ ਸੜਕਾਂ ਹੋ ਗਈਆਂ ਚਿਕੜੋ ਚਿਕੜੀ ਪੂਰੀ ਐਨ, ਵੱਟੇ ਵੀ ਉੱਪਰੋਂ ਆ ਰਿਹਾ ਥੋੜੇ ਥੋੜੇ ਟੁੱਟ ਟੁੱਟ, ਲੈਂਡ ਸਲਾਈਡਿੰਗ ਹੋ ਸਕਦੀ ਹੈ ਜੀ। ਉਹ ਜੀ ਅਸੀਂ ਖੜੇ ਹਾਂ ਜੀ rishikesh ਤੋਂ ਬਾਰਾਂ ਕਿਲੋਮੀਟਰ ਦੀ ਉਚਾਈ ਤੇ ਜੀ। ਇੱਥੋਂ ਰਾਫਟਿੰਗ ਹੁੰਦੀ ਹੈ ਜੀ, ਤੁਸੀਂ ਦੇਖ ਸਕਦੇ ਹੋ ਗੰਗਾ ਦੇ ਵਿੱਚ ਰਾਫਟਿੰਗ ਵਗੈਰਾ ਹੁੰਦੀ ਹੈ ਜੀ। ਇਹ ਇਹਨਾਂ ਦਾ ਰੈਂਟ ਹੁੰਦਾ ਜੀ ਸੱਤ ਅੱਠ ਸੌ ਰੁਪਇਆ ਪਰ ਪਰਸਨ। ਲੋ ਜੀ ਲੋ ਜੀ ਆ ਤੁਸੀਂ ਦੇਖ ਸਕਦੇ ਹੋ ਇੱਧਰ ਕੈਂਪ ਲੱਗੇ ਹੋਏ ਹਨ ਜੀ। ਇਹ ਗੰਗਾ ਦੇ ਕਿਨਾਰੇ ਕੈਂਪ ਲੱਗੇ ਹੋਏ ਹਨ ਜੀ। ਤੇ ਤੁਸੀਂ ਇੱਧਰ ਦੇਖ ਸਕਦੇ ਹੋ ਇੱਧਰ ਕਿਸ਼ਤੀਆਂ ਵਗੈਰਾ ਜਿਹਦੇ ਵਿੱਚ ਰਾਫਟਿੰਗ ਹੁੰਦੀ ਹੈ ਜੀ। ਤੇ ਆ ਇੱਥੇ ਬੁਕਿੰਗ ਆਫਿਸ ਆ ਜੀ, ਤੇ ਇਹਨਾਂ ਦਾ ਵੱਖਰਾ ਵੱਖਰਾ ਰੇਟ ਆ ਜੀ। ਲੋ ਲੋ ਜੀ, ਆ ਤੁਸੀਂ ਦੇਖ ਸਕਦੇ ਹੋ ਜੀ, ਆ ਇੰਡੀਆ ਦਾ ਹਾਈਐਸਟ ਬੁੱਕੀ ਜੰਪ ਆ ਜੀ। ਤੇ ਇੱਧਰ ਆ ਛੋਟੇ ਬਣੇ ਹੋਏ ਆ ਜੀ, ਤੇ ਆ ਸਭ ਤੋਂ ਵੱਡਾ ਜੀ।
ਭੈਣ ਦੀ ਸ਼ਾਰਟ ਦੇ ਵਿੱਚ ਆ ਕੇ
ਤੇ ਜੀ ਆ ਤੁਸੀਂ ਦੇਖ ਸਕਦੇ ਹੋ ਆਹ ਛੋਟੇ ਜੰਪ ਆ ਜੀ।
ਉਹ ਮਾਰ
ਉਹ ਮਾਰਤੀ ਜੀ ਛਾਲ, ਮੈਨੂੰ ਲੱਗਦਾ ਚੜ੍ਹਾਈ ਨਾ ਕਰ ਗਿਆ ਹੋਵੇ।
ਮਰ ਗਿਆ।
ਆਹ ਇੱਕ ਅੱਗੇ ਗਾਵਾਂ ਇਹਨਾਂ ਦੀਆਂ ਛੋਟੀਆਂ ਛੋਟੀਆਂ ਨੇ ਵਿਚਾਰੀਆਂ। ਆਏ? हाँ जी ठीक है जी। कहाँ जा रहे हो? केदारनाथ जा रहे हो जी। पैदल ही जा रहे हो? कितने जाने हो? छह लोग हैं जी। आपका क्या नाम है, नाम क्या है? नि- की रिंकू?
पिंकू, प्रदीप मिश्रा।
पिंकू। आपका जी? जयकारा ला दो भोलेनाथ का।
केदारनाथ बाबा की जय।
एक एक आप भी लगा दो जी। ਕਰੋ ਦਰਸ਼ਨ ਜੀ ਗੰਗਾ ਮਾਤਾ ਦੇ। ਦੇਖੋ ਪਾਣੀ ਦਾ ਵਹਾਅ ਦੇਖ ਸਕਦੇ ਹੋ। ਤੇ ਆਹ ਤੁਸੀਂ ਦੇਖ ਸਕਦੇ ਹੋ ਇਹ rishikesh ਦੇ ਵਿੱਚ ਡੈਮ ਆ ਜੀ, ਬਹੁਤ ਵੱਡਾ ਡੈਮ ਆ ਜੀ। ਇੱਧਰ ਸਾਰਾ ਪਾਣੀ ਸਟੋਰ ਕੀਤਾ ਹੈ ਜੀ, ਡੈਮ ਬੰਦ ਕੀਤਾ ਹੋਇਆ, ਇੱਕ ਅੱਧਾ ਬ੍ਰਿਜ ਖੋਲ੍ਹਿਆ ਹੋਇਆ ਜੀ। ਦੇਖ ਸਕਦੇ ਹੋ ਪਾਣੀ ਦਾ ਵਹਾਅ। ਤੇ ਉਹ ਸਾਹਮਣੇ ਦੇਖ ਸਕਦੇ ਹੋ ਪਹਾੜਾਂ ਦਾ ਵਿਊ ਜੀ। ਡੈਮ ਬਹੁਤ ਵੱਡਾ ਜੀ।
ਜੀ ਪਿਆਰੀ ਸਾਧ ਸੰਗਤ ਜੀ, ਅਸੀਂ ਪਹੁੰਚ ਚੁੱਕੇ ਹਾਂ ਦੇਹਰਾਦੂਨ ਦੇ ਵਿੱਚ ਜੀ। ਰਾਤ ਜ਼ਿਆਦਾ ਹੋਣ ਕਰਕੇ ਅਸੀਂ ਇੱਥੇ ਹੋਟਲ ਦਾ ਰੂਮ ਲੈ ਲਿਆ ਜੀ। ਤੇ ਆ ਆਪਣੇ ਉਸ ਦਾ ਢਾਬੇ ਤੋਂ ਆਪਾਂ ਰੋਟੀ ਲੈਣ ਆਏ ਸੀਗੇ ਪੈਕਿੰਗ, ਉੱਥੇ ਆਪਾਂ ਨੂੰ ਰੋਟੀ ਨਹੀਂ ਮਿਲੀ ਹੋਟਲ ਦੇ ਵਿੱਚ, ਤੇ ਆਪਾਂ ਰੋਟੀ ਪੈਕ ਕਰਾ ਕੇ ਹੋਟਲ ਦੇ ਵਿੱਚ ਹੀ ਲੈ ਜਾਣੀ ਆ। ਤੇ ਚਲੋ ਮਿਲਦੇ ਹਾਂ ਜੀ ਅਗਲੇ ਬਲੌਗ ਦੇ ਵਿੱਚ। ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇੰਗਲੈਂਡ ਤੋਂ ਆਏ ਹੋਏ ਜੀ ਦਰਸ਼ਨ ਕਰਨੇ ਜੀ। ਇਹਨਾਂ ਨੂੰ ਫਿਰ ਪੁੱਛਿਆ ਜੀ ਆਪਾਂ ਅੰਗਰੇਜ਼ੀ ਆਉਂਦੀ ਜੀ? ਇਹ ਕਹਿੰਦਾ ਨਹੀਂ। ਆਪਾਂ।